ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਨਾ ਜੀ ਆਪਾਂ ਤੁਹਾਡੇ ਲਈ ਇੱਕ ਸਪੈਸ਼ਲ ਤੇਲ ਬਣਾਉਣ ਲੱਗੇ ਹਾਂ, ਜਿਹੜਾ ਕਿ ਆਪਣੇ ਜਾਂ ਗੋਡਿਆਂ ਦਾ ਦਰਦ ਹੋਵੇ, ਹੱਡਾਂ ਦਾ ਦਰਦ ਹੋਵੇ, ਜੋੜਾਂ ਦਾ ਦਰਦ ਹੋਵੇ, ਹਨਾ, ਜਾਂ ਕਿਸੇ ਦੇ ਸਰੀਰ 'ਚ ਜਿਵੇਂ ਕਹਿੰਦੇ ਨੇ ਆਪਾਂ ਲੱਤ ਟੁੱਟ ਗਈ, ਬਾਂਹ ਟੁੱਟ ਗਈ, ਜਾਂ ਕਿਤੇ ਵੀ ਸੱਟ ਵੱਜੀ ਹੋਵੇ ਕਿਸੇ ਵੀ ਪ੍ਰਕਾਰ ਦੀ, ਹਨਾ, ਉਹਦੇ ਲਈ ਜਿਹੜਾ ਤੇ ਇਹ ਤੇਲ ਹੈ ਨਾ ਬਹੁਤ ਜ਼ਿਆਦਾ ਲਾਹੇਵੰਦ ਹੈ, ਬਹੁਤ ਜ਼ਿਆਦਾ ਫਾਇਦੇਮੰਦ ਹੈ, ਹਨਾ। ਤੇ ਤੇਲ ਬਣਾਉਣ ਲਈ ਜਿਹੜਾ ਆਪਾਂ ਨੂੰ ਸਮਾਨ ਲੈਣਾ ਤੇ ਕਿਵੇਂ ਕਿਵੇਂ ਤੇਲ ਬਣਾਉਣਾ ਹੈ, ਹਨਾ, ਤੇ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਤੁਸੀਂ ਇਹ ਤੇਲ ਬਣਾ ਕੇ ਜ਼ਰੂਰ ਟਰਾਈ ਕਰਨਾ। ਇਹ ਜਿਹੜਾ ਤੇਲ ਹੈ ਨਾ ਵਰਤਿਆ ਹੋਇਆ ਹੈ, ਕਿਸੇ ਨੇ ਸਾਨੂੰ ਦੱਸਿਆ ਹੈ ਤੇ ਉਹਨਾਂ ਦੀ ਨਾ ਬਾਂਹ ਦੁਖਦੀ ਸੀਗੀ, ਉਹਨਾਂ ਨੇ ਤੇਲ ਬਾਂਹ ਤੇ ਲਾਇਆ, ਹਨਾ, ਮਤਲਬ ਕਿ ਬਾਂਹ ਜਿਹੜੀ ਬਿਲਕੁਲ ਠੀਕ ਹੋ ਗਈ। ਇਸ ਕਰਕੇ ਹੁਣ ਆਪਾਂ ਇਹ ਤੇਲ ਨਾਲੇ ਬਣਾਉਣ ਲੱਗੇ ਤੇ ਨਾਲੇ ਤੁਹਾਡੇ ਨਾਲ ਜਿਹੜੀ ਇਹਦੀ ਵਿਧੀ ਹੈ ਸ਼ੇਅਰ ਕਰਨ ਲੱਗੇ ਵੀ ਕਿੱਦਾਂ ਜਿਹੜਾ ਇਹ ਤੇਲ ਬਣਾਉਣਾ ਹੈ ਤੇ ਕੀ ਕੀ ਸਮਾਨ ਲੈਣਾ ਹੈ। ਚਲੋ ਜੀ, ਆਪਾਂ ਹੁਣ ਤੁਹਾਨੂੰ ਸਮਾਨ ਦਿਖਾਉਂਦੇ ਹਾਂ ਵੀ ਜਿਹੜਾ ਇਹ ਤੇਲ ਹੱਡਾਂ ਜੋੜਾਂ ਦੇ ਦਰਦ ਵਾਸਤੇ ਤੇਲ, ਕੋਈ ਵੀ ਸੱਟ ਲੱਗੀ ਹੋਵੇ, ਕਿਤੇ ਵੀ ਕੁਛ ਵੀ ਦੁਖਦਾ ਹੋਵੇ ਤੇ ਤੇਲ ਕਿੱਦਾਂ ਬਣਾਉਣਾ ਹੈ। ਅੱਜ ਜੀ ਆਪਾਂ ਸਮਾਨ ਦੇਖੀਏ ਪਹਿਲਾਂ। ਲਓ ਜੀ, ਇਹਨੂੰ ਬਣਾਉਣ ਵਾਸਤੇ ਜਿਹੜੇ ਜਿਹੜੇ ਸਮਾਨ ਦੀ ਆਪਾਂ ਨੂੰ ਲੋੜ ਪੈਣੀ ਹੈ, ਇਹ ਲਈ ਜੀ ਆਪਾਂ ਨੇ ਸੁੰਡ। ਤੁਸੀਂ ਸੁੰਡ 50 ਗ੍ਰਾਮ ਤੁਸੀਂ ਸੁੰਡ ਲੈ ਲਿਓ। ਸੁੰਡ ਨੂੰ ਲੈ ਕੇ ਨਾ ਆਪਾਂ ਨੇ ਇਹਨੂੰ ਬਿਲਕੁਲ ਪੀਸ ਲਿਆ, ਦੇਖੋ ਮਿਕਸੀ ਦੇ ਵਿੱਚ ਦੀ ਐਦਾਂ। ਤੇ 50 ਗ੍ਰਾਮ ਹੈਗੀ ਜੀ ਆਪਣੀ ਇਹ ਰਤਨਜੋਤ। ਤੁਹਾਨੂੰ ਨਾ ਇਹ ਪੰਸਾਰੀ ਦੀ ਸ਼ੋਪ ਤੋਂ ਮਿਲ ਜੂਗੀ ਰਤਨਜੋਤ, ਜਿਹੜੀ ਐਦਾਂ ਦੀ ਹੁੰਦੀ ਹੈ। ਇਹ ਦੇਖੋ ਕਾਲੀ ਕਾਲੀ ਜੀ, ਇਹ ਡੱਕੇ ਜੇ ਵੀ ਹੋਣਗੇ ਵਿੱਚ। ਤੇ ਇਹ ਜੀ ਆਪਾਂ ਨੇ ਲਸਣ ਛਿੱਲਿਆ, ਇਹ ਵੀ ਹੈਗਾ ਜੀ 50 ਗ੍ਰਾਮ। ਲਸਣ ਤੁਸੀਂ ਛਿੱਲ ਲੈਣਾ, ਛਿੱਲ ਕੇ 50 ਗ੍ਰਾਮ ਤੁਸੀਂ ਲਸਣ ਲੈ ਲੈਣਾ। ਇਹ ਲਈ ਜੀ ਆਪਣੇ 3-4 ਚਮਚ ਅਜਵਾਇਣ ਦੇ। ਅਜਵਾਇਣ ਮੈਂ ਕਿਸੇ ਭਾਂਡੇ 'ਚ ਕੱਢਣਾ ਭੁੱਲ ਗਈ ਤੁਹਾਨੂੰ ਦਿਖਾਉਣ ਵਾਸਤੇ। ਤੇ ਵਿੱਚੇ ਲੈਣਾ ਜੀ ਆਪਾਂ ਨੇ ਸਰੋਂ ਦਾ ਤੇਲ, ਅੱਧਾ ਲੀਟਰ ਲੈਣਾ ਜੀ ਆਪਾਂ ਨੇ ਸਰੋਂ ਦਾ ਤੇਲ। ਲੋ ਜੀ, ਇੱਧਰ ਤੇਲ ਜਿਹੜਾ ਆਪਾਂ ਨੇ ਕੜਾਹੀ 'ਚ ਪਾ ਕੇ ਬਿਲਕੁਲ ਐਨ ਤੇਲ ਰਿਝਾ ਲੈਣਾ ਹੈ। ਜਦੋਂ ਤੱਕ ਆਪਣਾ ਤੇਲ ਰਿੱਝਦਾ ਨਹੀਂ ਨਾ, ਉਦੋਂ ਤੱਕ ਆਪਾਂ ਨੇ ਇਹਦੇ ਵਿੱਚ ਕੁਝ ਨਹੀਂ ਪਾਉਣਾ। ਤੇਲ ਰਿੱਝਣ ਤੋਂ ਬਾਅਦ ਚ ਆਪਾਂ ਨੇ ਇਹਦੇ ਵਿੱਚ ਨਾ ਹੁਣ ਲਸਣ ਪਾ ਦੇਣਾ। ਦੇਖੋ, ਲਸਣ ਨੂੰ ਆਪਾਂ ਨੇ ਐਨ ਜਦੋਂ ਤੱਕ ਇਹ ਲਾਲ ਨਹੀਂ ਨਾ ਹੋ ਜਾਂਦਾ, ਉਦੋਂ ਤੱਕ ਆਪਾਂ ਨੇ ਲਸਣ ਨੂੰ ਕੱਢਣਾ ਨਹੀਂ ਹੈਗਾ। ਬਿਲਕੁਲ ਲਸਣ ਕਾੜ ਲੈਣਾ ਇਹਦੇ ਵਿੱਚ, ਤੇਲ ਦੇ ਵਿੱਚ। ਤੁਹਾਨੂੰ ਇੱਕ ਇੱਕ ਚੀਜ਼ ਦੱਸਾਂਗੇ ਵੀ ਤੁਸੀਂ ਕਿੱਦਾਂ ਜਿਹੜਾ ਇਹ ਤੇਲ ਬਣਾਉਣਾ ਹੈ, ਹਨਾ। ਆ ਦੇਖੋ, ਲਸਣ ਐਨ ਵਿੱਚ ਚੰਗੀ ਤਰ੍ਹਾਂ ਇਹਨੂੰ ਹਿਲਾਉਣਾ ਹੈ ਆਪਾਂ ਨੇ। ਤੇ ਜਦੋਂ ਆਪਾਂ ਇਹਨੂੰ ਕੱਢਾਂਗੇ ਨਾ, ਤੁਹਾਨੂੰ ਉਦੋਂ ਵੀ ਦੱਸਾਂਗੇ ਵੀ ਤੇਲ ਲਸਣ ਦੇ ਵਿੱਚੋਂ, ਲਸਣ ਚੋਂ, ਤੇਲ ਚੋਂ ਲਸਣ ਕਿੱਦਾਂ ਕੱਢਣਾ ਹੈ। ਆ ਦੇਖੋ, ਇਦਾਂ ਹੋ ਗਿਆ। ਇਹਨੂੰ ਐਨ ਭੁੰਨ ਲੈਣਾ ਹੈ ਚੰਗੀ ਤਰ੍ਹਾਂ ਆਪਾਂ ਨੇ। ਆ ਦੇਖੋ, ਇਦਾਂ ਦਾ ਕਲਰ ਚੇਂਜ ਹੋ ਗਿਆ ਲਸਣ ਦਾ। ਲੋ ਜੀ, ਲਸਣ ਆਪਣਾ ਐਨ ਭੁੰਨ ਹੋ ਗਿਆ। ਹੁਣ ਆਪਾਂ ਇਹਨੂੰ ਕੱਢ ਲਾਂਗੇ। ਆ ਦੇਖੋ, ਐਦਾਂ ਦਾ ਕਰਕੇ ਆਪਾਂ ਨੇ ਇਹਨੂੰ ਕੱਢ ਲੈਣਾ।
ਤੇ ਇਹ ਲਸਣ ਆਪਣਾ ਵੇਸਟ ਨਹੀਂ ਜਾਊਗਾ, ਇਹਨੂੰ ਤੁਸੀਂ ਪੀਸ ਕੇ ਨਾ ਸਬਜ਼ੀ ਦੇ ਵਿੱਚ ਪਾ ਸਕਦੇ ਹੋ। ਆਪਾਂ ਵੀ ਇਹਨੂੰ ਰੱਖ ਲਾਂਗੇ ਤੇ ਆਪਾਂ ਇਹਨੂੰ ਸਬਜ਼ੀ 'ਚ ਪਾਉਣ ਦੇ ਕੰਮ ਆਊਗਾ ਆਪਣਾ ਲਸਣ। ਇਹਨੂੰ ਪੇਸਟ ਬਣਾ ਕੇ, ਕਿਉਂਕਿ ਇਹ ਭੁੰਨਿਆ ਹੋਇਆ ਲਸਣ ਹੈ। ਹੁਣ ਇਹਨੂੰ ਕੱਲੇ ਕੱਲੇ ਲਸਣ ਦੀ ਸਾਰੀਆਂ ਗੱਠੀਆਂ ਕੱਢ ਲੈਣੀਆਂ ਆਪਾਂ ਨੇ। ਲੋ ਜੀ, ਲਸਣ ਆਪਾਂ ਨੇ ਕੱਢ ਲਿਆ ਤੇ ਹੁਣ ਜਿਹੜੀ ਇਹ ਸੁੰਢ ਹੈ ਪੀਸੀ ਹੋਈ, ਇਹ ਪਾ ਦਾਂਗੇ ਇਹਦੇ ਵਿੱਚ। ਲੋ ਜੀ, ਹੁਣ ਅਜਵੈਣ ਵੀ ਪਾ ਦਾਂਗੇ ਵਿੱਚ ਤੇ ਜਿਹੜੀ ਇਹ ਰਤਨ ਜੋਤ ਹੈ, ਇਹ ਵੀ ਪਾ ਦਾਂਗੇ ਵਿੱਚ। ਦੇਖੋ, ਰਤਨ ਜੋਤ ਪਾਣ ਸਾਰ ਜਿਹੜਾ ਤੇਲ ਦਾ ਰੰਗ ਹੈ, ਉਹ ਲਾਲ ਹੋ ਗਿਆ। ਪਹਿਲਾਂ ਚਿੱਟਾ ਹੋਇਆ ਸੀਗਾ, ਹੁਣ ਲਾਲ ਹੋ ਗਿਆ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਇਹਦੀ। ਹੁਣ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨਣਾ ਹੈ ਐਨ, ਜਦੋਂ ਤੱਕ ਇਹ ਸਾਰਾ ਕੁਛ ਐਨ ਭੁੰਨ ਨਹੀਂ ਹੁੰਦਾ ਇਹਦੇ ਵਿੱਚ। ਇਹ ਜਿਹੜਾ ਦੇਸੀ ਇਲਾਜ ਹੈ ਹਨਾ, ਆਪਣੀ ਸੱਟ ਵੱਜੇ, ਕੁਛ ਵੀ ਹੋਵੇ ਹਨਾ, ਤੁਸੀਂ ਇਹਨੂੰ ਕਦੇ ਵੀ ਲਾ ਸਕਦੇ ਹੋ। ਤੇ ਤੁਸੀਂ ਇਹਨੂੰ ਤੇਲ ਨੂੰ 1 ਸਾਲ, 1.5 ਸਾਲ ਸਟੋਰ ਕਰਕੇ ਰੱਖ ਸਕਦੇ ਹੋ ਹਨਾ, ਖਰਾਬ ਨਹੀਂ ਹੁੰਦਾ। ਵੈਸੇ ਬਿਲਕੁਲ ਨਹੀਂ ਖਰਾਬ ਹੋਊਗਾ, ਭਾਵੇਂ ਤੁਸੀਂ 2 ਸਾਲ ਰੱਖ ਲਿਓ, ਜਿੰਨਾ ਤੁਸੀਂ ਤੇਲ ਬਣਾਓਗੇ ਹਨਾ। ਤੇ ਜਦੋਂ ਵੀ ਤੁਹਾਡੇ ਕਿਤੇ ਦਰਦ ਹੋਵੇ ਜਾਂ ਕਿਤੇ ਸੱਟ ਵੱਜੀ ਹੋਵੇ, ਕੁਛ ਵੀ ਹੋਵੇ, ਤਾਂ ਤੁਸੀਂ ਇਹਦਾ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਇਹਨੂੰ ਨਾ ਤੁਸੀਂ ਕਿਸੇ ਕੱਚ ਦੇ ਭਾਂਡੇ 'ਚ ਪਾ ਲਿਓ ਠੰਡਾ ਕਰਕੇ, ਪਲਾਸਟਿਕ ਦੀ ਬੋਤਲ 'ਚ ਨਾ ਪਾਇਓ, ਕੱਚ ਦੇ ਭਾਂਡੇ ਵਿੱਚ, ਕੱਚ ਦੀ ਬੋਤਲ ਦੇ ਵਿੱਚ ਪਾਇਓ। ਠੰਡਾ ਪੈ ਗਿਆ ਇਹ ਇੱਕਦਮ ਉਹ ਪਾਣ ਕਰਕੇ ਨਾ ਵਿੱਚ, ਤੇ ਹੁਣ ਦੁਬਾਰੇ ਰਿੱਝਣਾ ਸ਼ੁਰੂ ਹੋਊਗਾ ਇਹ। ਲੋ ਜੀ, ਇਹ ਦੇਖੋ, ਤੇਲ ਆਪਣਾ ਬਿਲਕੁਲ ਬਣ ਕੇ ਤਿਆਰ ਹੈ, ਕੜ੍ਹ ਗਿਆ ਇਹ। ਤੇ ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਦੇਖੋ, ਲੋ ਜੀ, ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਨੀਚੇ ਉਤਾਰ ਕੇ ਨਾ ਆਪਾਂ ਇਹਨੂੰ ਠੰਡਾ ਕਰ ਲਾਂਗੇ ਬਿਲਕੁਲ। ਜਦੋਂ ਤੱਕ ਇਹ ਠੰਡਾ ਨਹੀਂ ਨਾ ਹੁੰਦਾ, ਉਦੋਂ ਤੱਕ ਇਹਨੂੰ ਨਾ ਤਾਂ ਕਿਸੇ ਭਾਂਡੇ ਵਿੱਚ ਪੁਣਨਾ ਹੈ ਤੇ ਨਾ ਕੁਛ ਕਰਨਾ ਹੈ, ਹਨਾ। ਠੰਡਾ ਹੋਣ ਤੱਕ ਇਹਦਾ ਵੇਟ ਕਰਾਂਗੇ ਆਪਾਂ। ਦੇਖੋ, ਕਲਰ ਦੇਖੋ ਤੇਲ ਦਾ ਹਨਾ, ਕਿੱਦਾਂ ਦਾ ਹੋ ਗਿਆ। ਐਦਾਂ ਇਹਨੂੰ ਸਾਰੇ ਨੂੰ ਪੁਣ ਕੇ ਕੱਢ ਦਾਂਗੇ। ਕੱਢ ਕੇ ਨਾ ਫਿਰ ਠੰਡਾ ਹੋਏ ਤੋਂ ਇਹਨੂੰ ਆਪਾਂ ਕਿਸੇ ਕੱਚ ਦੇ ਭਾਂਡੇ ਵਿੱਚ ਪਾ ਲਾਂਗੇ। ਤੇ ਤੁਸੀਂ ਇਹ ਤੇਲ ਜ਼ਰੂਰ ਤਿਆਰ ਕਰਿਓ ਆਪਣੇ ਘਰੇ। ਰੱਬ ਨਾ ਕਰੇ ਕਿਸੇ ਦੇ ਸੱਟ ਵੱਜੇ ਜਾਂ ਕਿਸੇ ਦੇ ਕੁਛ ਹੋਵੇ ਹਨਾ, ਪਰ ਚਲੋ ਸੱਟਾਂ ਤਾਂ ਕਹਿੰਦੇ ਵੀ ਜ਼ਿੰਦਗੀ ਹੈ, ਜਦੋਂ ਤੱਕ ਸੱਟਾਂ, ਕਦੇ ਕਿਸੇ ਦੇ ਸੱਟ ਵੱਜ ਗਈ, ਕਿਸੇ ਦਾ ਕੁਛ ਦੁਖਣ ਲੱਗ ਗਿਆ, ਵੈਸੇ ਕਿਸੇ ਦਾ ਗੋਡਾ ਦੁਖਣ ਲੱਗ ਗਿਆ, ਕਿਸੇ ਦੀ ਲੱਤ ਦੁਖਣ ਲੱਗ ਗਈ, ਤੇ ਉਦੋਂ ਇਹ ਤੁਸੀਂ ਜਿਹੜਾ ਤੇਲ ਹੈ ਤੇ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਹਨਾ ਫਿਰ।
ਲੋ ਜੀ, ਸ਼ਾਮ ਦਾ ਟਾਈਮ ਹੈ, ਤੇਲ ਆਪਾਂ ਬਣਾ ਲਿਆ ਸੀਗਾ ਤੇ ਹੁਣ ਆਏ ਘੁੰਮਣ ਆਪਾਂ ਬਾਹਰ। ਤੇਲ ਬਣਾ ਕੇ ਜਿਹੜਾ ਆਪਾਂ ਨੇ ਬੋਤਲ ਦੇ ਵਿੱਚ ਪਾ ਲਿਆ ਤੇ ਟਾਈਮ ਲੱਗਿਆ ਨਹੀਂ ਬਸ ਵੀਡੀਓ ਸ਼ੇਅਰ ਕਰਨ ਦਾ। ਤੇ ਰੋਟੀ ਪਾਣੀ ਆਪਣੇ ਬਣਾ ਲਈ ਤੇ ਨਾਲੇ ਖਾ ਲਈ, ਖਾ ਕੇ ਹੋ ਗਏ ਵਿਹਲੇ ਰੋਟੀ ਪਾਣੀ। ਤੇ ਹੁਣ ਚੱਲੇ ਆ ਸੈਰ ਕਰਨ, ਸੈਰ ਕਰਦੇ ਆ ਹੁਣ, ਨਾਲ ਰੋਟੀ ਹਜਮ ਹੋ ਜੂਗੀ, ਨਾਲੇ ਉਹ ਹੋ ਜੂਗਾ। ਉਹ ਦੇਖੋ, ਮੇਰੇ ਦੋ ਪਾਰਟਨਰ ਉਹ ਜਾ ਰਹੀਆਂ ਉੱਧਰ ਸੈਰ ਕਰਨ। ਹੈਲੋ, ਅੱਗੇ ਪਿੱਛੇ ਵੀ ਦੇਖ ਲਓ। ਹਾਏ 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 ਹਾਏ। ਜਾ ਚੱਲ ਤੂੰ, ਆ ਗਈ ਮੈਂ। ਆ ਰਹੇ, ਆ ਰਹੇ, ਆ ਰਹੇ। ਲੋ ਜੀ, ਹੁਣ ਚੱਲੀਏ ਆਪਾਂ ਸੈਰ ਸਪਾਟਾ ਕਰਨ, ਘੁੰਮਣ। ਮੇਰੇ ਪਾਰਟਨਰ ਤਾਂ ਮੇਰੇ ਨਾਲ ਗੁੱਸੇ ਹੋ ਗਏ, ਕਹਿੰਦੇ ਤੂੰ ਆਈ ਨਹੀਂ ਹੈਗੀ ਘੁੰਮਣ। ਮੈਂ ਕਿਹਾ ਮੈਂ ਪਹਿਲਾਂ ਰੋਟੀ ਬਣਾ ਰਹੀ ਤੇ ਰੋਟੀ ਬਣਾ ਕੇ ਫਿਰ ਸਰਦਾਰ ਜੀ ਨੂੰ ਰੋਟੀ ਦੇਣ ਲੱਗ ਗਈ। ਨਹੀਂ ਨਹੀਂ, ਮੈਂ ਨਹੀਂ ਫੇਸ਼ੀਅਲ ਕਰਾਣਾ ਪੁੱਤ। ਉਹ ਮੈਂ ਥੋੜੀ ਨਾ ਕਰਾਣਾ ਹੈ, ਕਿਸੇ ਹੋਰ ਨੇ ਕਰਾਣਾ ਹੈ। ਨਹੀਂ ਕਰਾਣ ਜਾਣਾ ਫੇਸ਼ੀਅਲ। ਦੇਖ ਲਓ, ਇਹਨੂੰ ਐ ਲੱਗ ਰਿਹਾ ਮੇਰੀ ਮਾਂ ਫੇਸ਼ੀਅਲ ਕਰਾਣ ਜਾਊਗੀ। ਦੇਖ ਲਓ, ਮਾੜੀ ਨਹੀਂ ਟੱਪਣ ਦਿੰਦੇ ਹੈ, ਇਹਦੇ ਪਿੱਛੇ ਪਿੱਛੇ ਲੱਗ ਜਾਂਦੇ ਵੀ ਖਣੀ ਫੇਸ਼ੀਅਲ ਕਰਾਣੇ ਜਾਊਗੀ। ਨਹੀਂ ਜਾਣਾ ਫੇਸ਼ੀਅਲ ਕਰਾਉਣ ਪੁੱਤ, ਹਮ ਤਾਂ ਘੁੰਮ ਰਹੇ ਹੈ। ਤੂੰ ਰਹਿ ਗਿਆ ਰੋਟੀ ਖਾਣ ਤੇ, ਤੂੰ ਵੀ ਰੋਟੀ ਖਾ ਲੈਂਦਾ ਹੈ। ਹੋਰ ਪਾਪਾ ਨੇ ਵੀ ਖਾ ਲਈ, ਮੈਂ ਵੀ ਖਾ ਲਈ, ਦਾਦੀ ਮੰਮਾ ਰਹਿ ਗਈ, ਬਾਪੂ ਜੀ ਰਹਿ ਗਏ ਬਸ। ਇਹ ਟਾਈਮ ਅਸੀਂ ਰੋਜ਼ ਘੁੰਮਦੀਆਂ, ਥੋੜੀ ਲੇਟ ਹੋ ਗਏ ਅੱਜ। ਚਿੰਬੜ ਗਏ ਕੁੱਤੇ ਉਹਨਾਂ ਨੂੰ। ਦੇਖਿਆ, ਮੈਨੂੰ ਲੈ ਕੇ ਨਹੀਂ ਆਈਆਂ ਗੈਲ। ਹੈ ਉਹਦਾ ਮਾਂ ਕਿ ਮੇਰੀ ਮੰਮਾ ਨੂੰ ਲੈ ਕੇ ਆਈਆਂ ਗੈਲ, ਕਿ ਤਾਂ ਹੀ ਕੁੱਤੇ ਚਿੰਬੜ ਰਹੇ ਆ। ਐਂ ਆ ਗਿਆ ਬਸ।